ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਝੰਜੀਆਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਲਾਗੇ ਫਤਿਹਗੜ੍ਹ ਚੂੜੀਆਂ, ਗਗਨ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਕਾਫੀ ਵੀਡੀਓ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਈ ਦੀਆਂ। ਹਮੇਸ਼ਾ ਵੀਰ ਜੀ ਉਹਨਾਂ ਕੋਲ ਚੰਗੀਆਂ ਮੱਝਾਂ ਹੁੰਦੀਆਂ, ਚੰਗੇ ਰਿਕਾਰਡ ਵਾਲੀਆਂ, ਚੰਗੇ ਦੁੱਧ ਵਾਲੀਆਂ ਤੇ ਰੇਟ ਵੀ ਨਾਰਮਲ ਹੁੰਦੇ ਆ। ਬਾਕੀ ਕੋਈ ਵੀਡੀਓ ਪੂਰੀ ਵੇਖੇ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਬਾਬਾ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਬਾਬਾ ਜੀ ਆਪਣਾ ਗਗਨਦੀਪ ਸਿੰਘ, ਪਿੰਡ ਆਪਣਾ ਝੰਜੀਆਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ?
ਅੰਮ੍ਰਿਤਸਰੋਂ ਲਾਗੇ ਪੈਂਦਾ ਆਪਾਂ ਨੂੰ। ਫੋਨ ਨੰਬਰ ਆਪਣਾ ਹੈਗਾ 9814743097।
ਠੀਕ ਹੈ। ਓਨਾ ਕੁ ਬਟਾਲਾ ਹੋਣਾ ਤੁਹਾਨੂੰ, ਓਨਾ ਕੁ ਅੰਮ੍ਰਿਤਸਰ।
ਹਾਂਜੀ, ਉਹਨਾਂ ਕੇ ਅੰਮ੍ਰਿਤਸਰ ਹੈ, ਹਾਂਜੀ ਹਾਂਜੀ।
ਠੀਕ ਹੈ। ਤੇ ਗੁਰਦਾਸਪੁਰ ਇੱਥੋਂ ਦੂਰ ਹੈ ਹਨਾ?
ਹਾਂਜੀ, ਗੁਰਦਾਸਪੁਰ ਬਹੁਤ ਦੂਰ ਹੈ।
ਤੇ ਜ਼ਿਲ੍ਹਾ ਪਰ ਗੁਰਦਾਸਪੁਰ ਆਪਣਾ।
ਹਾਂਜੀ, ਜ਼ਿਲ੍ਹਾ ਉਹਦਾ ਗੁਰਦਾਸਪੁਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਫਿਰ ਪੰਜ
ਅੱਜ ਝੋਟੀਆਂ ਹੀ ਸਾਰੀਆਂ, ਪੰਜ ਝੋਟੀਆਂ ਬਹੁਤ ਸੋਹਣੀਆਂ, ਸਾਰੀਆਂ ਸੂਈਆਂ ਬਾਬਾ ਜੀ, ਚੰਗੇ ਦੁੱਧ ਵਾਲੀਆਂ, ਰਿਕਾਰਡ ਵਾਲੀਆਂ ਝੋਟੀਆਂ।
ਸੂਈਆਂ ਸਾਰੀਆਂ ਹੀ ਤੇ ਚੰਗੇ ਦੁੱਧ ਵਾਲੀਆਂ ਹਨਾ? ਠੀਕ ਹੈ ਜੀ।
ਆਹ ਦੋਂਦੀ ਝੋਟੀ ਤੋਂ ਸ਼ੁਰੂ ਕਰਦੇ ਬਾਬਾ ਜੀ।
ਅੱਛਾ, ਦੋ ਦੰਦ ਚੈੱਕ ਕੀਤੇ ਦੰਦ ਇਹਦੇ?
ਦੋ ਦੰਦ ਬਿਲਕੁਲ ਚੈੱਕ ਕੀਤੇ ਬਾਬਾ ਜੀ, ਤਸੱਲੀ ਕਰਕੇ ਚੌਕ ਦਾ ਦੰਦ ਤੋੜਿਆ ਝੋਟੀ ਨੇ।
ਠੀਕ, ਚੰਗੇ ਕੱਦ ਕਾਠ 'ਚ ਆ ਤੇ ਸੋਹਣੀ ਝੋਟੀ ਆ ਜਿਹੜੀ, ਚੰਗੀ ਜੰਮੀ ਪਲੀ ਆ, ਸਾਂਭੀ ਸੁੰਭੀ ਚੰਗੀ ਆ। ਲੈ ਆਓ ਜੀ। ਥੋੜਾ ਡਰਦੀ ਡਰਦੀ ਜੀ ਆ। ਇਹਦਾ ਬੱਚਾ ਥੋੜਾ ਉੱਚਾ ਆ। ਕਿੰਨੇ ਕੁ ਚਿਰ ਦੀ ਸੂਈ ਵੀਰ ਜੀ ਇਹ?
ਇਹ ਬਾਬਾ ਜੀ 1.5 ਕੁ ਮਹੀਨੇ ਦੀ ਸੂਈ ਜੋ, ਦੁੱਧ ਇਹਦੇ ਥੱਲੇ ਹੈਗਾ 16-17 ਕਿਲੋ। ਇਹ ਕਹਿੰਦੇ ਘਰੋਂ ਨਹੀਂ ਕੱਢੀ ਝੋਟੀ, ਇਹ ਹੁਣ ਲਿਆਂਦੀ, ਥੋੜਾ ਹੇਜ ਕਰਨ ਲਈ ਪਿਛਲੇ ਘਰ ਦਾ ਜੇ ਵੀ।
ਅੱਛਾ ਅੱਛਾ,
ਹੁਣ 14 ਕਿਲੋ ਦੁੱਧ ਚੋ ਕੇ ਦੇਵਾਂਗੇ ਬਾਬਾ ਜੀ, ਤਿਆਰ ਜਿਹੜਾ 14 ਕਿਲੋ ਚੋ ਕੇ ਦੇਵਾਂਗੇ।
ਤਿਆਰ ਜਿਹੜਾ। ਤੇ ਇਹਦਾ ਮੁੱਲ?
ਇਹਦਾ ਮੁੱਲ 1.25 ਕਰੀਦਾ ਜੋ, 1.15 ਦੀ ਝੋਟੀ ਦੇ ਦਾਂਗੇ।
ਅੱਛਾ, 1.15 ਦੀ। ਤੇ ਦੁੱਧ 14 ਲੀਟਰ ਘਰੋਂ ਚਵਾ ਕੇ ਦੋਗੇ?
ਹਾਂਜੀ, ਦੇ 14 ਲੀਟਰ ਦੁੱਧ ਦੋ ਟਾਈਮ ਤਿੰਨ ਟਾਈਮ ਬੰਦਾ ਚੋ ਕੇ ਖੜੇ।
ਤੇ ਜੇ ਮਤਲਬ ਦੋ ਜਾਂ ਚਾਰ ਦੰਦ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਰਹਿਣ ਦੇ ਹਨੇ।
ਆਹ ਰੂਮ ਪੋਲੀ, ਥਣ ਵੇਖੋ ਕਿੱਡਾ ਸੋਹਣਾ ਲੱਗਾ। ਹਾਂ ਹਾਂ, ਅੰਨੇ ਤੇ ਰਹਿਣ ਦੇ, ਦੋ ਦੰਦ ਜੇ ਪੂਰੇ ਕੀਤੇ, ਚੌਕ ਦਾ ਤੋੜਿਆ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆਹ ਥੱਲੇ ਹਵਾਨਾ ਇਹਦਾ ਦੇਖ ਸਕਦੇ ਕਰੀ ਲਾਗੇ ਤੋਂ,
ਹਾਂਜੀ, ਪੂਰਾ ਵਿਰਨ ਤੇ ਥਣ ਸੋਹਣਾ ਲੱਗਾ ਜੀ।
ਆਹ ਦੇਖ ਸਕਦੇ ਜੀ।
ਹਾਂਜੀ,
ਤੇ ਮਗਰ ਕੀ ਆ ਇਹਦੇ?
ਮਗਰ ਕੱਟਾ ਜਾਂਦੇ ਆ ਬਾਬਾ ਜੀ।
ਆਹ ਜਿਹੜਾ ਕੱਟਾ ਜੇ ਇਹਦਾ,
ਹਾਂਜੀ, ਆਹ ਰਾਜੇ ਮਗਰ ਘੋੜਾ ਵੇਖ ਲਿਓ।
ਆਹ ਵਾਲਾ ਕੱਟਾ ਜੀ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ?
ਇਹ ਪਹਿਲਾਂ ਕੱਟੀ ਜੋ।
ਅੱਛਾ, ਇਹਦਾ ਵੀ ਸੂਆ ਪਹਿਲਾਂ ਹੀ ਆ।
ਹਾਂਜੀ ਹਾਂਜੀ, ਇਹ ਛਿੱਗੀ ਮੂੰਹ।
ਠੀਕ ਆ। ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ ਹੋ ਗਏ 15 ਦਿਨ ਸੂਈ ਨੂੰ, 14-15 ਦਿਨ ਹੋ ਗਏ।
15 ਦਿਨ ਇਹਨੂੰ।
ਉਹ ਵੀ ਚਲਾ ਕੱਟਾ
ਠੀਕ, ਇਹਦੇ ਮਗਰ ਵੀ ਕੱਟਾ ਆ।
ਕੱਟੇ ਹੀ ਆ ਸਾਰੀਆਂ। ਉਹ ਘੋੜਾ ਫੇਰੀ ਬਾਹਰ ਭੱਜ ਕੇ।
ਬਾਕੀ ਇਹ ਵੀ ਚੰਗੇ ਕੱਦ ਕਾਠ 'ਚ ਆ, ਚੰਗੇ ਪਿੱਠ ਪੁੜੇ ਦੀ ਆ।
ਝੋਟੀ ਦਾ ਨਾ ਕੱਦ ਪੂਰਾ ਫੁੱਲ ਫੁੱਲ ਕੱਦ ਵਾਲੀ ਹੈ।
ਅੱਜ ਲਾਇਆ ਨਾ, ਦੇਖ ਸਕਦੇ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ,
ਥਾਂ ਬਾਬਾ ਜੀ ਪਸਮ ਕੇ ਕੱਢ ਦੇਣੀ ਪੂਰਾ ਵਧੀਆ।
ਪਸਮਾ ਕੇ ਥਾਣੀ ਨੇ ਵਧੀਆ ਕਰ ਜਾਣਾ ਵਾ, ਦੇਖ ਸਕਦੇ ਜੀ।
ਹਾਂਜੀ ਹਾਂਜੀ, ਚਵਾਈ ਬੜੀ ਭੋਲੀ ਹੈ ਜੀ।
ਠੀਕ ਹੈ, ਦੂਰ ਦੂਰ ਜਿਹੜਾ ਥਣ ਇਹਦਾ ਵੀ।
ਹਾਂਜੀ ਹਾਂਜੀ
ਤੇ ਬਾਕੀ ਛੋਟੇ ਸਿੰਗ ਦੀ ਝੋਟੀ, ਸੋਹਣੀ ਝੋਟੀ ਆ ਜਿਹੜੀ।
ਹਾਂਜੀ। ਇਹਦੇ ਥੱਲੇ ਇਸ ਟਾਈਮ 12 ਕਿਲੋ ਦੁੱਧ ਜੋ, 13-14 ਦਿਨ ਹੋ ਗਏ ਸੂਈ ਨੂੰ, ਉਹ ਵਿਚਲਾ ਕੱਟਾ ਇਹਦਾ ਨਿੱਕਾ।
12 ਲੀਟਰ ਤਿਆਰ ਜਿਹੜਾ। ਤੇ ਇਹਦਾ ਮੁੱਲ
ਇਹਦਾ ਮੁੱਲ ਬਾਬਾ ਜੀ ਲੱਖ ਰੁਪਈਆ ਕਰੀਦਾ, 95,000 ਦੇ ਦਾਂਗੇ।
95,000 ਦੀ, ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ।
ਹਾਂਜੀ ਹਾਂਜੀ, ਦੁੱਧ 12 ਕਿਲੋ ਚੋ ਕੇ ਪਹਿਲਣ ਕੱਟੀ ਹੈ।
ਠੀਕ ਆ।
ਹਾਂਜੀ, ਛਿੱਗੀ ਹੋ ਕੇ ਬਣੀ ਜੇ।
ਤੇ ਬਾਕੀ ਕੱਦ ਕਾਠ ਦੀ ਚੰਗੀ ਆ, ਕੋਈ ਆਣ ਕੇ ਵੇਖੇ ਜ਼ਰੂਰ।
ਹਾਂਜੀ, ਕੱਦ ਪੂਰਾ ਫੁੱਲ।
ਤੇ ਹੁਣ ਆਹ ਮੱਝ ਜੇ ਜਿਹੜੀ,
ਇਹ ਮੱਝ ਬਾਬਾ ਜੀ ਬੋਲੀ ਮੱਝ ਆ, ਦੁੱਧ ਇਹਦੇ ਥੱਲੇ 20 ਪਲੱਸ ਜੋ।
ਅੱਛਾ, ਹੁਣ
ਹਾਂਜੀ, ਇਹਦਾ ਫੋਨ ਤੇ ਕਰ ਲਾਂਗੇ ਰੇਟ ਜੋ ਵੀ।
ਇਹਦੀ ਹੁਣ ਚਵਾਈ ਜਿਹੜੀ ਹੋਈ ਹੈ,
ਇਹ ਚੋਲੀ।
ਹੁਣੇ ਭਾਜੀ ਹੋਣੀ ਆਏ ਸੀ, ਉਹਨਾਂ ਚੋਲੀ ਆ ਜਿਹੜੀ। ਬਾਕੀ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਦੀ ਹੈ ਵੀ,
ਹਾਂਜੀ, ਇਹ ਠੰਡੀ ਬੜੀ ਮੱਝ, ਬਹੁਤ ਜ਼ਿਆਦਾ ਹੀ ਠੰਡੀ, ਭਾਵੇਂ ਨਿਆਣਾ ਫੜੀ ਫਿਰੇ।
ਤੇ ਪੂਰੇ ਭਾਰੇ ਪੱਲੇ ਦੀ ਮੱਝ ਹੈ ਜਿਹੜੀ, ਨੀਲੀ ਦੀ ਮੱਝ ਆ, ਤੇ ਚੰਗੇ ਰਿਕਾਰਡ ਵਾਲੀ ਹੈ ਇਹ ਵੀ। ਤੇ ਇਹਦਾ ਉਤਰਾ ਵੀਰ ਜੀ ਸੌਦਾ ਹੋਣਾ ਜੇ ਕਿ ਹੋ ਗਿਆ ਜੇ?
ਇਹਦਾ ਸੌਦਾ ਬਾਬਾ ਜੀ ਗੱਲ ਚੱਲਣ ਡਈ ਹੈ ਜੇ ਮਤਲਬ।
ਅਜੇ ਗੱਲ ਚੱਲਣ ਦੀ ਆ ਨਾ, ਚਵਾਈ ਕਰ ਗਏ ਇਹਦੀ ਹੁਣ।
ਹਾਂਜੀ ਹਾਂਜੀ ਹਾਂਜੀ, ਚਵਾਈ ਕਰ ਗਈ ਦੋ ਟਾਈਮ।
ਠੀਕ ਆ।
ਹਾਂਜੀ, 20 ਕਿਲੋ ਤੇ 500 ਗ੍ਰਾਮ ਦੁੱਧ ਹੋਇਆ ਇਹਦਾ, ਪੂਰਾ ਤੋਲ ਕੇ ਉਹਨਾਂ ਲਿਆ।
ਅੱਛਾ, ਦੋ ਟਾਈਮ ਤੋਲਿਆ ਵਾ ਜਿਹੜਾ ਹਨਾ।
ਹਾਂਜੀ ਹਾਂਜੀ, ਤੇ ਆ ਸੱਜਣ ਬੰਦੇ ਖਾਸ ਆ ਤੇ ਫਿਰ ਤੁਹਾਨੂੰ ਪਤਾ ਅਜੇ ਫੋਨ ਤੇ ਬਾਕੀ ਵੇਖ ਲਾਂਗੇ ਜੇ ਕੋਈ ਗੱਲ ਪਈ।
ਤੇ ਬਾਕੀ ਚਲੋ ਇਹਦੇ ਬਾਰੇ ਕੋਈ ਫੋਨ ਤੇ ਪੁੱਛ ਲਿਓ ਉਹਨੂੰ। ਠੀਕ ਆ, ਕੋਈ ਫੋਨ ਤੇ ਜੇ ਬਾਕੀ ਪੂਰਾ ਸੌਦਾ ਜੇ ਹੋਣਾ ਆ, ਕੋਈ ਫੋਨ ਲਾ ਕੇ ਪੁੱਛ ਲੈ ਜਿਹੜਾ।
ਹਾਂਜੀ, ਅਜੇ ਮੈਲੇ ਤੇ ਮੱਝ ਹੁਣ ਤੁਰਨੀ ਆ।
ਠੀਕ ਹੈ। ਇਹ ਕਿੰਨੇ ਚਿਰ ਦੀ,
ਅਜੇ ਦੁੱਧ ਇਹਨੇ 24-25 ਕਿਲੋ ਚਵਾਉਣਾ, ਰਿਕਾਰਡ ਵਾਲੀ ਮੱਝ ਆ। ਇਹਨੇ ਪਿਛਲੇ ਸੂਏ ਮਤਲਬ ਮੇਲੇ ਤੇ ਚਵਾਇਆ ਬਟਾਲੇ ਵਾਲੇ ਤੇ 23.5 ਕਿਲੋ, ਇਹ ਜਿਹੜਾ ਤੀਜੇ ਸੂਏ ਜੀ।
ਕਿੰਨੇ ਚਿਰ ਦੀ? ਅੱਛਾ ਅੱਛਾ, ਤੀਸਰਾ ਸੂਆ ਆ।
ਹਾਂਜੀ ਹਾਂਜੀ, ਇਹ ਹਫ਼ਤੇ ਦੀ ਸੂਈ ਆ, ਉਹ ਕੱਟਾ ਇਹਦੇ ਮਗਰ ਬੋਲਾ ਪਿਓਰ ਨੀਲੀ ਦਾ।
ਕਿੰਨੇ ਦਿਨਾਂ ਦੀ ਸੂਈ ਆ ਇਹ? ਅੱਛਾ, ਇਹਦੇ ਮਗਰ ਵੀ ਨੀਲੀ ਦਾ ਕੱਟਾ ਇਹਦੇ ਮਗਰ। ਤੇ ਆ ਇੱਕ ਵਾਰੀ ਥਣ ਮਿਲਕ ਵੇਨ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਬਾਕੀ ਕੋਈ ਵੀਰ ਆਪਣੀ ਦੋ ਡੰਗ ਤਿੰਨ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੇ।
ਚਵਾ ਬਹੁਤ ਰੂ ਵਰਗਾ ਲੱਗਾ ਨੂੰ ਭੋਲਾ। ਹਾਂਜੀ, ਅਜੇ ਹੁਣੇ ਚਵਾ ਕੇ ਗਏ।
ਅਜੇ ਹੁਣੇ ਚਵਾ ਕੇ ਗਏ ਸੀ ਤੁਹਾਡੇ ਕੋਲ।
ਤੇ ਹੁਣ ਆ ਜਿਹੜੀ ਆ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ 15 ਦਿਨ ਹੋ ਗਏ ਬਾਬਾ ਜੀ, ਬੱਚਾ ਮਰ ਗਿਆ ਇਹਦਾ। ਇਹ ਕੱਲ ਦਾ ਹੇਜ ਕਰਨ ਡਈ ਆ ਤੇ ਅਜੇ ਥੋੜਾ ਜਿਹਾ ਨਾ ਉਹਦਾ ਕਹਿੰਦੀ ਨਹੀਂ ਕੱਖ ਵੀ, ਟੀਕਾ ਲਾ ਕੇ ਚੋਈ ਰਾਤੀ ਨੂੰ ਤੇ ਸਵੇਰੇ।
ਅੱਛਾ,
ਉਹਦਾ ਗਲਾ ਗੁਲਾ ਨਹੀਂ ਕਰਦੀ। ਓਏ
ਇਹ ਕਹਿੰਦੇ ਕਿ ਬੱਚਾ ਇਹਦਾ ਜਿਹੜਾ ਮਰ ਗਿਆ ਵਾ, ਤੇ ਕਹਿੰਦੇ ਦੋ ਡੰਗ ਟੀਕਾ ਲਾ ਕੇ ਚੋਈ ਆ ਤੇ ਕੋਈ ਖਰਾਬ ਨਹੀਂ ਇਹਨੇ ਕੀਤਾ।
ਮੈਂ ਲੱਤ ਨਹੀਂ ਪੁੱਟਦੀ, ਬਸ ਪਸਮੀ ਨਹੀਂ।
ਅੱਛਾ, ਬਾਕੀ ਇਹ ਆ ਵੀ ਚਲੋ ਪਹਾੜੇ ਤੇ ਆ ਜਾਊਗੀ ਹੌਲੀ ਹੌਲੀ।
ਬਾਕੀ ਇਹ ਵੀ ਫਿਕਸ ਜੇ ਹਵਾਨੇ ਦੀ ਆ ਥੱਲੇ।
ਇਹਦੇ ਥੱਲੇ ਬਾਬਾ ਜੀ ਦੁੱਧ ਹੈਗਾ 15 ਕਿਲੋ, ਹੁਣ 12-13 ਕਿਲੋ ਦੁੱਧ ਆ ਟਾਈਮ, ਬੱਚੇ ਦਾ ਹੇਜ ਕਰਨ ਡਈ ਥੋੜਾ ਜਿਹਾ।
ਅੱਛਾ, 12 ਕਿਲੋ ਪੱਕਾ ਮੰਨ ਕੇ ਚੱਲੀਏ ਆਪਾਂ।
ਹਾਂਜੀ, ਆਹ ਵੇਖੋ, ਪੱਠੇ ਨਹੀਂ ਖਾਦੇ ਇਹਨਾਂ ਦੇ, ਵੜਿੰਗੀ ਜਾਂਦੀ ਆ।
ਠੀਕ ਆ। ਤੇ ਬੱਚਾ ਕਦੋਂ ਦਾ ਮਰਿਆ ਇਹਦਾ?
ਆਹ ਕੱਲ ਮਰਿਆ ਬੱਚਾ ਤੇ।
ਅੱਛਾ, ਕੱਲ ਮਰਿਆ।
ਹਾਂਜੀ ਹਾਂਜੀ, ਵੀਡੀਓ ਵਾਡੀਓ ਬੰਦੇ ਨੂੰ ਵਿਖਾ ਦਾਂਗੇ ਸਭ ਸਭ ਕੁਝ ਸਭ ਕੁਝ।
ਤੇ ਅੱਛਾ, ਵੀਡੀਓ ਬਣਾਈ ਸਾਰਾ ਕੁਝ ਹੈਗਾ ਵਾ। ਤੇ ਇਹਦਾ ਫਿਰ ਮੁੱਲ?
ਇਹਦਾ ਬਾਬਾ ਜੀ ਮੁੱਲ ਉਹਦਾ ਤੇ ਆਪਣੀ ਬੜੀ ਮਹਿੰਗੀ ਆਂਦੀ ਹੈ, ਦੇ ਦਾਂਗੇ ਮੱਝ 90,000 ਦੀ।
90,000 ਦੀ।
ਹਾਂਜੀ, 90,000 ਚਵਾ ਕੇ ਦੇਵਾਂਗੇ 12-13 ਕਿਲੋ ਹੁਣ ਇਸ ਟਾਈਮ।
ਤੇ 12-13 ਲੀਟਰ ਘਰੋਂ ਚਵਾ ਦੋਗੇ?
ਜੇ ਠੰਡੀ ਮਿਲਣਾ ਤੇ ਫਿਰ 15 ਤੇ ਜਾਊਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹੁਣ ਆਹ ਝੋਟੀ ਦੂਜੇ ਸੂਏ।
ਤੇ ਆਹ ਬੱਚੇ ਇੱਕ ਵਾਰੀ ਦੇਖ ਸਕਦੇ ਆ। ਆਹ ਕੱਟਾ ਉਹ ਜਿਹੜੀ ਨੀਲੀ ਦੀ ਮੱਝ ਵੱਡੀ ਤੁਹਾਨੂੰ ਦਿਖਾਈ ਉਹਦਾ ਜੇ, ਤੇ ਬਾਕੀ ਆ ਦੋ ਮੱਝਾਂ ਦੇ ਕੱਟੇ ਜੇ।
ਹਾਂਜੀ ਹਾਂਜੀ,
ਇਹਨੂੰ ਕਿੰਨਾ ਕੁ ਚਿਰ ਹੋ ਗਿਆ ਜੇ ਸੂਈ ਨੂੰ?
ਇਹਨੂੰ 15 ਦਿਨ ਹੋ ਗਏ ਸੂਈ ਨੂੰ, ਇਹ ਪਰਲਾ ਕੱਟਾ ਹੈ।
15 ਕੁ ਦਿਨਾਂ ਦੇ, 20 ਦੇ ਬੱਚੇ ਆ ਤੁਹਾਡੇ ਸਾਹਮਣੇ ਹੀ ਆ। ਬੱਚੇ ਆਪਣੀ ਸਮਝਣਾ ਕੋਈ ਲਾ ਲੇ ਕਿੰਨੇ ਕਿੰਨੇ ਦਿਨਾਂ ਦੇ ਆ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਆਹ ਬੱਚਾ ਜੇ। ਹਾਂਜੀ,
ਬਾਕੀ ਇਹ ਆ ਵੀ ਹੁਣ ਸਟਾਲੇ ਸਟੂਲੇ ਚਾਲੂ ਹੋ ਗਏ ਆ, ਇਹਨਾਂ ਦੁੱਧ ਸਾਰਾ ਸਿਆਲ ਚੰਗਾ ਕੱਢੀ ਜਾਣਾ ਹੈ। ਬਾਕੀ ਚੰਗੇ ਪਿੱਠ ਪੁੜੇ ਦੀ ਗੋਲ ਝੋਟੀ ਹੈ ਇਹ ਵੀ,
ਇਹ ਬਾਬਾ ਜੀ ਦੂਜੇ ਸੂਏ ਝੋਟੀ ਆ, ਥੋੜੀ ਮਧਰੀ ਗੋਡੀ ਦੀ ਆ, ਪਰ ਇਹ ਵੀ ਦੁੱਧ 14 ਕਿਲੋ ਤਸੱਲੀ ਵਾਲਾ ਚੋ ਕੇ ਖੜੇ ਕੋਈ ਸਾਡੇ ਤਿਆਰ ਮੌਕੇ ਤੇ।
ਤਿਆਰ ਜਿਹੜਾ ਮੌਕੇ ਤੇ।
ਅਜੇ ਮੈਲਾ ਮੂਲਾ ਮਾਰ ਕੇ ਪੱਠਿਆਂ ਤੇ ਆਣਗੇ, ਸਟਾਲਾ ਆਇਆ ਖੁੱਲੋ
ਤੇ ਮਧਰੀ ਗੋਟੀ ਦੀ ਝੋਟੀ ਆ ਜਿਹੜੀ,
ਉਹਦੀ ਗੋਲ ਹੈ ਪੂਰੀ।
ਤੇ ਉਤਰਾ ਰਾਜੀ ਪੂਰੀ ਆ, ਪੂਰੀ ਸਾਂਭੀ ਸੁੰਭੀ ਚੰਗੀ। ਦੁੱਧ ਮੌਕੇ ਤੇ ਇਹਦੇ ਕੋਲ 14 ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਬਾਬਾ ਜੀ 1.10 ਕਰੀਦਾ ਜੋ, ਇਹ ਪੂਰੇ ਲੱਖ ਦੀ ਦੇ ਦਾਂਗੇ।
ਅੱਛਾ, ਲੱਖ ਦੀ ਦੇ ਦੋਗੇ।
ਹਾਂਜੀ ਹਾਂਜੀ, ਪੂਰੇ ਲੱਖ ਦੀ ਦੇ ਦਾਂਗੇ।
ਠੀਕ ਆ,
ਬਾਕੀ ਸਾਰੀਆਂ ਝੋਟੀਆਂ ਸੋਹਣੀਆਂ, ਤਸੱਲੀ ਕਰਕੇ ਕੋਈ ਖੜੇ ਇੱਥੇ ਆਣ ਕੇ ਰਵੇ ਭਾਵੇਂ, ਜੇ ਦੂਰੋਂ ਵੀ ਕਿਸੇ ਵੀਰ ਨੇ ਆਉਣਾ।
ਹਾਂਜੀ ਠੀਕ ਹੈ। ਤੇ ਇਹ ਆ ਵੀ ਦੋ ਟਾਈਮ ਚੋਲੇ, ਤਿੰਨ ਟਾਈਮ।
ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਤਸੱਲੀ ਨਾਲ, ਜਿੰਨਾ ਕਿਸੇ ਕੋਲ ਟਾਈਮ ਹੈ ਆਪਣੇ ਹਿਸਾਬ ਨਾਲ ਚੋ ਕੇ ਖੜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।